ਸਤਿ ਸ੍ਰੀ ਅਕਾਲ ਦੋਸਤੋ, ਮੈਂ bhupindersinghchauhan ਜੱਸੀ ਪੌ ਵਾਲੀ। ਤੁਹਾਨੂੰ ਕਰਤੂਤ ਦਿਖਾਉਣਾ ਨਸ਼ੇੜੀਆਂ ਦੀ। ਨਸ਼ੇ ਦੀ ਪੂਰਤੀ ਵਾਸਤੇ ਪਿੰਡ ਦੀ ਧਰਮਸ਼ਾਲਾ ਵਿੱਚ, ਜੱਸੀ ਪੌ ਵਾਲੀ ਦੇ ਵਿੱਚ, ਜੋ ਸਰਕਾਰ ਵੱਲੋਂ ਲੱਖਾਂ ਰੁਪਈਆ ਦੇ ਕੇ ਬਾਥਰੂਮ ਬਣਾਏ ਗਏ ਸੀ, ਵਧੀਆ ਪਾਣੀ ਦਾ ਪ੍ਰਬੰਧ ਕੀਤਾ ਗਿਆ ਸੀ, ਉਹ ਸਾਰੇ ਵਾਸ਼ ਬੇਸਿਨ ਭੰਨ ਤੇ, ਸੀਟਾਂ ਭੰਨ ਦਿੱਤੀਆਂ ਤੇ ਜਿੰਨੀਆਂ ਟੂਟੀਆਂ ਸੀ ਪੱਟਤੀਆਂ, ਪਾਈਪਾਂ ਪੱਟ ਦਿੱਤੀਆਂ। ਇਹ ਮੇਰੇ ਪਿੰਡ ਦੇ ਹੀ ਨਸ਼ੇੜੀਆਂ ਦਾ ਕੰਮ ਆ। ਨਸ਼ੇ ਦੀ ਪੂਰਤੀ ਵਾਸਤੇ ਇਹ ਚੀਜ਼ਾਂ ਪੱਟ ਕੇ ਲਿਜਾਂਦੇ ਸੀ, ਇੱਟਾਂ ਨਾਲ ਹੇਠ ਪਾਈਪਾਂ ਭੰਨਤੀਆਂ ਤੇ ਇਹਨਾਂ ਨੇ ਬਹੁਤ ਨੁਕਸਾਨ ਕਰਿਆ। ਮੈਨੂੰ ਸਮਝ ਨਹੀਂ ਆਉਂਦੀ ਪਤੰਦਰੋ, ਇਹ ਲੱਖਾਂ ਰੁਪਈਆਂ ਦੀ ਚੀਜ਼ ਆ, ਤੁਸੀਂ ਇਹਨੂੰ ਪੱਟ ਕੇ ਲੈ ਜਾਓਗੇ, ਥੋਥੋਂ ਇਹ 100 200 ਦੀ ਵਿਕੂਗੀ। ਤੁਹਾਡੇ ਇੱਕ ਇੱਕ ਟਾਈਮ ਦੇ ਨਸ਼ੇ ਨੇ, ਹਨਾ? ਕਿੰਨਾ ਨੁਕਸਾਨ ਕਰਤਾ ਪਿੰਡ ਦਾ। ਇੱਥੇ ਪਿੰਡ ਦੀ ਧਰਮਸ਼ਾਲਾ ਵਿੱਚ ਪ੍ਰੋਗਰਾਮ ਹੁੰਦੇ ਆ, ਸਾਰੇ ਬੀਬੀਆਂ ਭੈਣਾਂ ਬਹਿੰਦੀਆਂ, ਕਿੰਨਾ ਵਧੀਆ ਪ੍ਰਬੰਧ ਕਰਕੇ ਦਿੱਤਾ ਸੀ ਪੰਚਾਇਤ ਨੇ ਤੁਹਾਨੂੰ, ਤੇ ਤੁਸੀਂ ਸਾਰਾ ਹੀ ਤਹਿਸ ਨਹਿਸ ਕਰਤਾ। ਤੁਹਾਨੂੰ ਇੱਕ ਗੱਲ ਦੱਸਦੇ ਹਾਂ,
ਸਤਿ ਸ੍ਰੀ ਅਕਾਲ ਦੋਸਤੋ, ਮੈਂ bhupindersinghchauhan ਜੱਸੀ ਪੌ ਵਾਲੀ।
ਸਾਨੂੰ ਪਤਾ ਵੀ ਤੁਸੀਂ ਕੌਣ ਆ ਤੇ ਕਲੀਅਰ ਹੋ ਜਾਂਦੇ ਹੋ, ਹਨਾ?
ਆਹ ਤੁਹਾਨੂੰ ਦਿਖਾਉਣੇ ਆ
ਤੇ ਇਹ ਕਰਤੂਤਾਂ ਤੁਸੀਂ ਪਿੰਡ ਦੇ ਵਿੱਚ ਛੱਡ ਦਿਓ, ਪਹਿਲਾਂ ਬਹੁਤ ਚਿਰ ਤੋਂ ਕਰਦੇ ਆਏ ਹੋ।
ਸਮਾਜ ਵਿਰੋਧੀ ਅਨਸਰਾਂ ਦੇ ਕਵਾਂਗੇ ਆਪਾਂ। ਨਸ਼ੇ ਤੋਂ ਪੀੜਤ ਆ ਜਿਹੜੇ, ਮੰਨ ਲਾ ਉਹ
ਇਹ ਪੰਚਾਇਤ ਦੂਜੀ ਵਾਰ ਬਣ ਗਈ ਤੇ ਚੇਤਾਵਨੀ ਸਮਝ ਲਓ ਤੁਸੀਂ, ਮੰਨ ਲਾ ਧਮਕੀ ਸਮਝ ਲਓ ਸਾਡੀ, ਤੇ ਇਦੋਂ ਬਾਅਦ ਤੁਹਾਨੂੰ ਬਖਸ਼ਾਂਗੇ ਨਹੀਂ ਅਸੀਂ।
ਆਹ ਸਾਰਾ ਇੱਟਾਂ ਮਾਰ ਕੇ ਭੰਨਿਆ ਪਿਆ। ਇਹ ਪੰਚਾਇਤ ਨੇ ਬਣਾਈਆਂ ਸੀ ਆਪਣੀ ਨੇ, ਪਿਛਲੀ ਨੇ ਧਰਮਸ਼ਾਲਾ ਦੇ ਵਿੱਚ,
ਨਾਲੇ ਤਾਂ ਤੁਹਾਥੋਂ ਸਾਰੇ ਸਮਾਨ ਦੀ ਭਰਪਾਈ ਕਰਵਾਵਾਂਗੇ ਤੇ ਨਾਲੇ ਕਾਨੂੰਨੀ ਕਾਰਵਾਈ ਕਰਾਵਾਂਗੇ।
ਤੇ ਉਧਰ ਆ ਸਾਰਾ ਭੰਨਿਆ ਪਿਆ ਹਨਾ। ਜਿਹੜੇ ਵੀਰਾਂ ਨੇ ਪੱਟਿਆ ਪਤਾ ਹੈਗਾ, ਆਪਣੀਆਂ ਹਰਕਤਾਂ ਤੋਂ ਬਾਜ਼ ਆ ਜਾਓ, ਤੁਹਾਨੂੰ ਦੱਸਤੀ ਗੱਲ।
ਤੁਸੀਂ ਪਤੰਦਰੋ ਆਪਦੀ ਨਸ਼ੇ ਦੀ ਪੂਰਤੀ ਵਾਸਤੇ ਕੀ ਕੁਛ ਕਰ ਰਹੇ ਹੋ, ਹਨਾ?
ਤੇ ਇਹ ਨਾ ਸਮਝ ਲਿਓ
ਆਪਦੇ ਮਾਂ ਪਿਓ ਦੀ ਇੱਜ਼ਤ ਖਰਾਬ ਕਰ ਰਹੇ ਹੋ, ਆਪਣੀ ਤਾਂ ਇੱਜ਼ਤ ਖਰਾਬ ਕੀਤੀ ਹੈ।
ਵੀ ਸਖਤ ਐਕਸ਼ਨ ਲਵਾਂਗੇ,
ਮੈਂ ਸਮਝਦਾ ਤੁਹਾਡੀ ਪੀੜ ਨੂੰ, ਪਰ ਪਤੰਦਰੋ ਕੋਈ ਤੁਸੀਂ ਇਹ ਚਿੱਟਾ ਕੋਈ ਨਸ਼ਾ ਕੋਈ ਹੋਰ ਨਸ਼ਾ ਕਰ ਲਓ, ਸਸਤਾ ਕਰ ਲਓ, ਬਹੁਤ ਖਾ ਲਓ ਯਾਰ, ਹੈਂ।
ਇਹ ਸਖਤ ਐਕਸ਼ਨ ਲਵਾਂਗੇ, ਇਹੋ ਜਿਹੀ ਕੋਈ ਗੱਲ ਨਹੀਂ। ਤੇ ਤੁਹਾਨੂੰ ਪਤਾ ਹੀ ਆ ਨਾ, ਇਹ ਪੰਚਾਇਤ ਪਹਿਲਾਂ ਵੀ ਰਹਿ ਚੁੱਕੀ ਹੈ, ਤੁਹਾਨੂੰ ਇੰਨਾ ਕੁ ਪਤਾ ਨਾ।
ਤੇ ਤੁਸੀਂ
ਮੰਨ ਲਾ ਜਿਹੜੇ ਉਦੋਂ ਛੋਟੇ ਸੀ ਹਨਾ, ਹੁਣ ਵਾਹਵਾ ਹੋ ਗਏ, ਉਹਨਾਂ ਦੀਆਂ ਕਰਤੂਤਾਂ
2-3 ਲੱਖ ਰੁਪਇਆ ਲਾ ਕੇ ਇਹ ਬਾਥਰੂਮ ਬਣਾਏ ਸੀਗੇ ਧਰਮਸ਼ਾਲਾ 'ਚ, ਜਿਨ੍ਹਾਂ ਨੂੰ ਤੁਸੀਂ ਤਹਿਸ ਨਹਿਸ ਕਰਤਾ ਇੱਕ ਚੋਰੀ ਕਰਕੇ, ਹਨਾ?
ਤੇ
ਆਹ ਸਾਰੀਆਂ ਇਹਦੀਆਂ ਪਾਈਪਾਂ ਪੱਟਤੀਆਂ ਪਿੱਛੇ ਤੋਂ, ਤਾਹਾਂ ਤੋਂ ਆਹ ਤੁਸੀਂ ਆਹ ਸਾਰੀ ਆਹ ਦੇਖ, ਆਹ ਪਈ ਆ ਪਾਈਪ ਇੱਥੇ, ਤੁਹਾਨੂੰ ਦਿਖਾਉਣਾ ਟੈਂਕੀ ਵਾਲੀ ਪਾਣੀ ਵਾਲੀ, ਆਹ ਪਾਈਪ ਪੱਟ ਕੇ ਸਿੱਟਤੀ ਸਾਰੀ।
ਇਹ ਸਾਰੀਆਂ ਪਾਈਪਾਂ ਤੋੜੀਆਂ ਪਈਆਂ ਹਨਾ। ਇਹ ਵਾਰਨਿੰਗ ਹੀ ਸਮਝੋ ਤੁਸੀਂ। ਆਹ ਪਾਈਪਾਂ ਤੋੜੀਆਂ ਪਤੰਦਰੋਂ, ਇਹਨਾਂ ਤੋਂ ਕਸੂਰ ਕੀ ਹੋਇਆ? ਨਸ਼ਾ ਕਰਦੇ ਹੋ ਕਰੋ ਆਪਦਾ, ਹੈਂ।
ਪੰਦਰਾਂ ਤੁਹਾਨੂੰ ਯਾਰ ਸ਼ਰਮ ਆਉਣੀ ਚਾਹੀਦੀ ਹੈ ਨਾ, ਐਡੀ ਆਪਣੀ ਪਿੰਡ ਦੀ ਧਰਮਸ਼ਾਲਾ ਜਿਹੜੀ ਹੈ, ਤੁਹਾਨੂੰ ਪਤਾ ਹੈ ਪੂਰੇ ਪੰਜਾਬ 'ਚ ਇਹੋ ਜਿਹੀ ਧਰਮਸ਼ਾਲਾ ਨਹੀਂ ਜੈ ਜੀ।
ਆਹ ਟੈਂਕੀ ਵਾਲੀ ਪਾਈਪ ਭੰਨ ਰੱਖੀ ਹੈ ਸਾਰੀ। ਉਹ
ਤੇ ਪਰ ਤੁਹਾਨੂੰ ਵੀ ਅਸੀਂ ਚੇਤਾਵਨੀ ਦਿੰਦੇ ਹਾਂ, ਤੁਹਾਨੂੰ ਬਖਸ਼ਿਆ ਨਹੀਂ ਜਾਊਗਾ।
ਦੇਖੋ ਤੁਸੀਂ ਛੱਡਿਆ ਕੀ ਆ ਮੈਂ ਤੁਸੀਂ ਆਹ ਗੇਟ ਗੂਟ ਭੰਨ ਰੱਖੇ ਆ ਸਾਰੇ।
ਤੇ ਆਹ ਗੇਟ ਭੰਨਿਆ, ਇਹ ਤੋਂ ਗੇਟ ਤੋਂ ਕੀ ਬੁਰਾ ਹਾਲ ਸੀ, ਇੱਟਾਂ ਮਾਰ ਮਾਰ। ਆਹ ਦੇਖੋ, ਆਹ ਸੀਟ ਤੋੜਤੀ ਸਾਰੀ।
ਤੇ ਸਖਤ ਤੋਂ ਸਖਤ ਕਾਰਵਾਈ ਹੋਊ ਤੁਹਾਡੇ ਤੇ
ਤੇ ਤੁਹਾਨੂੰ
ਪਤੰਦਰੋਂ। ਇਹ
ਬੇਨਤੀ ਨਹੀਂ, ਤੁਹਾਨੂੰ ਚੇਤਾਵਨੀ ਹੈ ਇਹ,
ਤੁਸੀਂ 100 100 200 200 ਚ ਵੇਚੋਗੇ ਇਹਨਾਂ ਨੂੰ, ਤੇ ਲਾਈਆਂ ਇਹ ਸਰਕਾਰ ਨੇ ਹਜ਼ਾਰਾਂ ਚ, ਇਹ ਤੁਹਾਨੂੰ ਦਿੱਤੀਆਂ ਤਾਂ ਸਹੂਲਤਾਂ ਇਹ ਤੁਹਾਡੇ ਉਹ ਜਿਹੜੇ ਤੁਸੀਂ ਇੱਥੇ ਬਹਿੰਦੇ ਹੋ, ਇਹਨਾਂ ਚੋਂ ਕੰਮ ਆ ਤੁਹਾਡੇ ਬੰਦਿਆਂ ਦਾ ਜਿਹੜੇ ਧਰਮਸ਼ਾਲਾ 'ਚ ਬਹਿੰਦੇ ਹੋ, ਹੈਂ।
ਤੇ ਤੁਸੀਂ ਫੜੇ ਜਾਣਾ ਹੀ ਹੈ। ਤੇ ਸਾਨੂੰ ਪਤਾ ਵੀ ਹੈ ਤੁਸੀਂ ਕੌਣ ਆ, ਕਲੀਅਰ ਹੋ ਜਾਂਦੇ ਹੋ ਪਤੰਦਰੋ। ਇਹ ਨਾ ਤਾਂ ਇਹ ਪੰਚਾਇਤ ਦੀ ਨਿੱਜੀ ਕੋਈ ਜੰਗੀਰ ਹੈ ਵੀ ਫੇਰ ਵੀ ਹੋਵੇ ਤਾਂ ਪੰਚਾਇਤ ਦੀ ਜੀ, ਸਰਪੰਚ ਦੀ ਹੈ ਜਾਂ ਕਿਸੇ ਦੀ ਹੈ, ਪਿੰਡ ਦੀ ਸਾਂਝੀ ਚੀਜ਼ ਹੈ ਜਿਹਦੇ 'ਚ ਤੁਹਾਡਾ ਵੀ ਹਿੱਸਾ ਹੈ।
ਤੁਹਾਨੂੰ ਇੱਕ ਵਾਰੀ ਫੇਰ ਕਹਿੰਦੇ ਆ ਵੀ ਇਹ ਹਰਕਤਾਂ ਨਾ ਤੁਸੀਂ ਛੱਡ ਦਿਓ ਹੁਣ, ਭੁੱਲ ਜਾਓ ਇਹਨਾਂ ਹਰਕਤਾਂ ਨੂੰ।
ਹੈਂ, ਹੋ ਸਕਦਾ ਤੁਸੀਂ ਇਸੇ ਧਰਮਸ਼ਾਲਾ 'ਚ ਹੀ ਬਹਿੰਦੇ ਹੋ, ਰਹਿੰਦੇ ਹੋ।
ਤੇ ਤੁਸੀਂ ਵੀ ਬਾਥਰੂਮ ਵਗੈਰਾ ਜਾਂਦੇ ਹੋ ਯਾਰ, ਮਾੜਾ ਮੋਟਾ ਸ਼ਰਮ ਮੰਨੋ ਯਾਰ ਬਾਈ ਯਾਰ, ਕੀ ਕਰਤੂਤਾਂ ਕਰਨ ਤੇ ਆਏ ਹੋ ਤੁਸੀਂ?
ਤੇ ਜੇ ਪੰਚਾਇਤ ਨੂੰ ਪਤਾ, ਪੰਚਾਇਤ ਨਾ ਸਖਤ ਐਕਸ਼ਨ ਲਊ ਤੁਹਾਡੇ ਤੇ ਹੁਣ।